ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ। ਮਾਰਦੇ ਇੱਕ ਨਜ਼ਰ TOP20 headline ਤੇ। ਚੋਣ ਪ੍ਰਚਾਰ ਵਿਚਾਲੇ ਅੱਜ ਫਿਰ ਜੇਲ੍ਹ ਦੇ ਵਿੱਚ Kejriwal ਨੂੰ ਮਿਲਣਗੇ CM ਮਾਨ, 15 ਦਿਨਾਂ 'ਚ ਦੂਜੀ Meeting, ਕਰੀਬ ਅੱਧਾ ਘੰਟਾ ਚੱਲੇਗੀ ਮੁਲਾਕਾਤ। ਹਰਿਆਣਾ ਦੇ ਵਿੱਚ ਨੋਮੀਨੇਸ਼ਨ ਦਾ ਅੱਜ ਦੂਜਾ ਦਿਨ, ਪਹਿਲੇ ਦਿਨ 7 ਉਮੀਦਵਾਰਾਂ ਨੇ ਭਰੇ ਨਾਮਜ਼ਦਗੀ ਪੱਤਰ, ਨਾਮਜ਼ਦਗੀ ਦੇ ਲਈ ਆਖਰੀ ਤਰੀਕ 6 ਮਈ। ਜਥੇਦਾਰ ਦੇ ਵੱਲੋਂ ਸਖਤ ਨੋਟਿਸ ਤੋਂ ਬਾਅਦ ਅੰਮ੍ਰਿਤਾ ਵੜਿੰਗ ਨੇ ਸੋਸ਼ਲ ਮੀਡੀਆ ਤੇ ਮੰਗੀ ਮਾਫੀ, ਕਿਹਾ ਅਣਜਾਣੇ ਦੇ ਵਿੱਚ ਹੋਈ ਸੀ ਗਲਤੀ, ਗੁਰੂ ਅਤੇ ਸੰਗਤ ਬਖਸ਼ਣਹਾਰ। ਪੰਜਾਬ ਦੇ ਐਸਐਸਪੀ ਜੋੜੇ ਦੇ ਲਈ ਦੁਖਦਾਈ ਖਬਰ, ਗਲੇ ਦੇ ਵਿੱਚ ਖਾਣਾ ਫਸਣ ਕਾਰਨ 4 ਸਾਲਾਂ ਧੀ ਦੀ ਹੋਈ ਮੌਤ। ਸਰਕਾਰ ਨੇ ਪਤੰਜਲੀ ਨੂੰ ਦਿੱਤਾ ਵੱਡਾ ਝਟਕਾ, ਉੱਤਰਾਖੰਡ ਡਰੱਗ ਕੰਟਰੋਲ ਵਿਭਾਗ ਦੀ ਲਾਇਸੈਂਸਿੰਗ ਅਥਾਰਟੀ ਨੇ ਪਤੰਜਲੀ ਦੀ ਦਿਵਿਆ ਫਾਰਮੇਸੀ ਕੰਪਨੀ ਦੇ 14 ਉਤਪਾਦਾਂ ਤੇ ਲਗਾਇਆ ਬੈਨ। ਲੁਧਿਆਣਾ 'ਚ ਹੈਵਾਨੀਅਤ ਭਰੀ ਘਟਨਾ, 2 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ, ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਅਮਿਤ ਸ਼ਾਹ ਫਰਜ਼ੀ ਵੀਡੀਓ ਮਾਮਲੇ ਦੇ ਦੌਰਾਨ ਤੇਲੰਗਾਨਾ ਦੇ ਮੁੱਖ ਮੰਤਰੀ ਤੇ 4 ਹੋਰ ਨੇਤਾਵਾਂ ਤੋਂ ਕੱਲ ਹੋ ਸਕਦੀ ਹੈ ਪੁੱਛਗਿੱਛ, ਪੁਲਿਸ ਕਰੇਗੀ ਵੀਡੀਓ ਦੇ ਸਰੋਤ ਦਾ ਪਤਾ। ਕੋਵਿਸ਼ੀਲਡ ਵੈਕਸੀਨ ਦੇ ਨਾਲ ਹੋ ਸਕਦਾ ਹੈ ਹਾਰਟ ਅਟੈਕ, ਕੰਪਨੀ ਨੇ ਬ੍ਰਿਟਿਸ਼ ਕੋਰਟ 'ਚ ਪਹਿਲੀ ਵਾਰ ਮੰਨਿਆ, ਖੂਨ ਜੰਮਣ ਨਾਲ ਪੈਦਾ ਹੋ ਸਕਦਾ ਹੈ ਦਿਲ ਦਾ ਦੌਰਾ। ਚਾਚਾ ਨਹਿਰੂ ਹਸਪਤਾਲ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ, ਮੱਚਿਆ ਹੜਕੰਪ, ਖਾਲੀ ਕਰਵਾਈ ਗਈ ਹਸਪਤਾਲ ਦੀ ਇਮਾਰਤ। ਚੋਣ ਕਮਿਸ਼ਨ ਦੀ ਪਹਿਲ, ਵੋਟਰਾਂ ਲਈ ਪੀਣ ਵਾਲੇ ਪਾਣੀ, ਪੈਰਾ ਮੈਡੀਕਲ ਸਟਾਫ ਸਣੇ ਕੀਤੇ ਜਾਣਗੇ ਸਾਰੇ ਇੰਤਜ਼ਾਮ। PM Modi ਦੇ 6 ਸਾਲ ਲਈ ਚੋਣ ਲੜਨ ਤੇ ਬੈਨ ਵਾਲੀ ਪਟੀਸ਼ਨ ਖਾਰਜ, ਹਾਈ ਕੋਰਟ ਨੇ ਕਿਹਾ ਇਹ ਪੂਰੀ ਤਰ੍ਹਾਂ ਗਲਤ ਹੈ। ਪੱਛਮੀ ਬੰਗਾਲ ਟੀਚਰ ਭਰਤੀ ਮਾਮਲਾ, ਸੀਬੀਆਈ ਜਾਂਚ ਤੇ ਸੁਪਰੀਮ ਕੋਰਟ ਦੀ ਰੋਕ, 6 ਮਈ ਨੂੰ ਹੋਵੇਗੀ ਅਗਲੀ ਸੁਣਵਾਈ। ਦਿੱਲੀ ਦੇ ਸਾਬਕਾ ਵਿਧਾਇਕ ਦਵਿੰਦਰ ਯਾਦਵ ਬਣੇ ਦਿੱਲੀ ਕਾਂਗਰਸ ਦੇ ਅੰਤਰਿਮ ਪ੍ਰਧਾਨ, ਨਾਲ ਹੀ ਸੰਭਾਲਣਗੇ ਪੰਜਾਬ ਦੇ ਇੰਚਾਰਜ ਦੀ ਜ਼ਿੰਮੇਵਾਰੀ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੇਈ ਮੇਨਸ 'ਚ ਬਣਾਇਆ ਨਵਾਂ ਰਿਕਾਰਡ, 158 ਨੇ ਪਾਸ ਕੀਤੀਆਂ ਪ੍ਰੀਖਿਆ। ਪੰਜਾਬ ਘੁੰਮਣ ਆਏ ਉੜੀਸਾ ਦੇ ਵਿਅਕਤੀ ਦੀ ਚਮਕੀ ਕਿਸਮਤ, ਲੁਧਿਆਣਾ 'ਚ ਘੁੰਮਣ ਦੌਰਾਨ 500 ਰੁਪਏ ਦੀ ਟਿਕਟ ਖਰੀਦੀ ਅਤੇ ਜਿੱਤੀ 2.5 ਕਰੋੜ ਦੀ ਲਾਟਰੀ। ਕੈਨੇਡਾ 'ਚ ਮੁਸਲਮਾਨਾਂ ਨੂੰ ਟਰੂਡੋ ਦੇਣਗੇ ਹਲਾਲ ਲੋਨ, ਸਾਰਿਆਂ ਕਾਨੂੰਨਾਂ ਦੇ ਹਿਸਾਬ ਨਾਲ ਕਰੇਗਾ ਕੰਮ, ਮੁਸਲਮਾਨਾਂ ਨੂੰ ਹੋਵੇਗਾ ਫਾਇਦਾ। ਮਾੜੇ ਹਾਲਾਤ ਤੋਂ ਪਾਕਿਸਤਾਨ ਨੂੰ IMF ਨੇ ਦਿੱਤੀ ਖੁਸ਼ਖਬਰੀ, 110 ਕਰੋੜ ਅਮਰੀਕੀ ਡਾਲਰ ਦੇ ਕਰਜ਼ੇ ਨੂੰ ਮਿਲੀ ਮਨਜ਼ੂਰੀ, ਕਈ ਸ਼ਰਤਾਂ ਤੇ ਦਿੱਤੀ ਗਈ ਰਾਹਤ। ਬੈਂਜਾਮਿਨ ਨੇਤਨਯਾਹੂ ਦੀਆਂ ਵਧੀਆਂ ਮੁਸ਼ਕਲਾਂ, ਗ੍ਰਿਫਤਾਰੀ ਵਾਰੰਟ ਜਾਰੀ ਕਰ ਸਕਦੀ ਹੈ ICC, America ਨੇ ਦਿੱਤੀ ਚੇਤਾਵਨੀ। ਦੱਖਣੀ ਅਮਰੀਕਾ ਦੇ ਦੇਸ਼ ਪੇਰੂ 'ਚ ਸਵਾਰੀਆਂ ਦੇ ਨਾਲ ਭਰੀ ਬੱਸ ਖੱਡ ਵਿੱਚ ਡਿੱਗੀ, 25 ਲੋਕਾਂ ਦੀ ਹੋਈ ਮੌਤ, ਦਰਜਨਾਂ ਲੋਕੀ ਹੋਏ ਜ਼ਖਮੀ। ਉੱਤਰੀ ਕੈਰੋਲੀਨਾ 'ਚ ਪੁਲਿਸ ਤੇ ਚੱਲੀਆਂ ਗੋਲੀਆਂ, ਵਾਂਟਡ ਅਪਰਾਧੀ ਨੂੰ ਗ੍ਰਿਫਤਾਰ ਕਰਨ ਗਏ 4 ਅਫਸਰਾਂ ਦੀ ਹੋਈ ਮੌਤ, ਕਈ ਲੋਕੀ ਹੋਏ ਜ਼ਖਮੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟ ਨੂੰ ਲੈ ਕੇ। ਤੁਸੀਂ ਵੇਖਦੇ ਰਹੋ SMZ News.